हां जी दोस्तों सोशल मीडिया ਤੇ ਤੁਸੀਂ ਛੋਟੇ ਛੋਟੇ ਬੱਚਿਆਂ ਦੇ ਡਾਂਸ ਕਰਦੇ ਦੀਆਂ ਵੀਡੀਓ ਤਾਂ ਬਹੁਤ ਵੇਖੀਆਂ ਹੋਣਗੀਆਂ ਜਿਹਦੇ ਵਿੱਚ ਛੋਟੇ ਛੋਟੇ ਬੱਚੇ ਅਕਸਰ ਡਾਂਸ ਕਰਦੇ ਨਜ਼ਰ ਆਉਂਦੇ ਨੇ ਪਰ ਆਹ ਵਾਲੀ ਵੀਡੀਓ ਇੱਕ ਵੱਖਰੇ ਹੀ ਤਰੀਕੇ ਦੀ ਵੀਡੀਓ ਆ ਤੇ سوشل میڈیا ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ 2 ਸਾਲਾਂ ਦੀ ਛੋਟੀ ਜਹੀ ਬੱਚੀ ਜੋ ਕਿ ਸਿਰ ਉੱਪਰ ਚੁੰਨੀ ਲੈ ਲੈਂਦੀ ਹੈ ਤੇ ਫਿਰ ਇੱਕ ਪੰਜਾਬੀ ਗਾਣੇ ਉਤੇ ਇੰਨਾ ਵਧੀਆ ਡਾਂਸ ਕਰਦੀ ਹੈ ਕਿ ਕੋਲ ਬੈਠੇ ਰਿਸ਼ਤੇਦਾਰ ਵੀ ਹਰਾਰ ਰਹ ਜਾਂਦੇ ਨੇ ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ